ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਕਾਟਨ ਦੇ ਸੂਟ ਲੈ ਕੇ ਆਈ ਹਾਂ। ਇਹਦੇ ਬਿਨਾਂ ਵਿਦਆਊਟ ਵਰਕ ਬਹੁਤ ਸੋਹਣੇ ਸੂਟ ਹੈ। ਜਿਵੇਂ ਅੱਜ ਕੱਲ੍ਹ ਗਰਮੀ ਹੈ ਜੀ, ਉਸ ਹਿਸਾਬ ਨਾਲ ਤੁਸੀਂ ਬਹੁਤ ਪਿਆਰੀ ਕਾਟਨ ਹੈ ਜੀ। ਸਭ ਤੋਂ ਪਹਿਲਾ ਸੂਟ ਸਾਡਾ ਚੈੱਕ ਕਰੋ ਜੀ। ਬਹੁਤ ਪਿਆਰਾ ਤੁਹਾਨੂੰ ਪ੍ਰਿੰਟਡ ਸੂਟ ਮਿਲੂਗਾ ਜੀ। ਕਲਰ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਸੋਹਣਾ ਸੂਟ ਹੈ ਜੀ। ਬਹੁਤ ਹੀ ਪਿਆਰਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਹੈ ਜੀ। ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ। ਇਹ ਜੀ ਨਾ ਮੋਰ ਪੰਖੀਆ ਜਿਹਾ ਕਲਰ ਹੈ ਜੀ, ਬਹੁਤ ਸੋਹਣੇ ਵਿੱਚ ਫਲਾਵਰ ਹੈ। ਇਹ ਤੁਸੀਂ ਆਲ ਓਵਰ ਵੀ ਲੈ ਸਕਦੇ ਆ, ਪਲੇਨ ਬਾਟਮ ਨਾਲ ਵੀ ਲੈ ਸਕਦੇ ਆ ਜੀ। ਕਿਸੇ ਮੇਰੀ ਭੈਣ ਨੇ ਲੈਣਾ ਹੋਵੇ ਤਾਂ ਇਹ ਬਹੁਤ ਹੀ ਪਿਆਰੀ ਕਾਟਨ ਹੈ। ਇਹਦੇ ਵਿੱਚ ਲਾਈਨਿੰਗ ਦੀ ਕੋਈ ਵੀ ਨੀਡ ਨਹੀਂ ਹੈਗੀ ਜੀ। ਆਲ ਓਵਰ ਤੁਹਾਨੂੰ ਬਹੁਤ ਹੀ ਪਿਆਰਾ ਪ੍ਰਿੰਟ ਸੂਟ ਮਿਲੂਗਾ ਜੀ। ਆਲ ਓਵਰ 5 ਮੀਟਰ, ਇਹ 3.5 ਮੀਟਰ ਦਾ ਸੂਟ ਬਣ ਜਾਂਦਾ ਜੀ। ਬੜੇ ਪਨੇ ਦਾ ਸੂਟ ਹੈ ਜੀ, ਇਹ ਬੜੇ ਪਨੇ ਦਾ ਸੂਟ ਹੈ ਜੀ। ਇਹ 3.5 ਮੀਟਰ ਦਾ ਐਨ ਪੂਰਾ ਸੂਟ ਬਣ ਜਾਂਦਾ ਹੈ ਜੀ, ਠੀਕ ਹੈ। ਕਿਸੇ ਮੇਰੀ ਭੈਣ ਨੇ ਲੈਣਾ ਹੋਵੇ ਤਾਂ ਇਹ ਪਿਓਰ ਕਾਟਨ ਹੈ ਜੀ, ਇਹਦੇ ਵਿੱਚ ਕੋਈ ਵੀ ਮਿਕਸ ਨਹੀਂ ਹੈ। ਪਿਓਰ ਕੈਂਬਰਿਕ ਕੋਟਨ ਹੈ ਜੀ, ਬਹੁਤ ਪਿਆਰੀ ਕਾਟਨ ਹੈ, ਬਹੁਤ ਸੌਫਟ ਕਾਟਨ ਹੈ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਹੈ ਜੀ, ਠੀਕ ਹੈ। ਉਸ ਤੋਂ ਬਾਅਦ ਅਗਲਾ ਕਲਰ ਚੈੱਕ ਕਰੋ ਜੀ, ਬਹੁਤ ਸੋਹਣਾ ਬਲੈਕ ਐਂਡ ਡਿਟੋ ਬਲੈਕ ਜੀ। ਬਹੁਤ ਸੋਹਣਾ ਸੂਟ ਹੈ ਜੀ ਬਲੈਕ ਕਲਰ ਦਾ। ਬਹੁਤ ਸੋਹਣੀ ਨਿੱਕੀ ਨਿੱਕੀ ਬੂਟੀ ਹੈ ਵਿੱਚ ਜੀ, ਬਹੁਤ ਪਿਆਰੀ, ਬਹੁਤ ਸੋਹਣਾ ਸੂਟ ਹੈ ਜੀ। ਆਲ ਓਵਰ ਸੂਟ ਮਿਲੂਗਾ ਜੀ ਤੁਹਾਨੂੰ, ਬਹੁਤ ਸੋਹਣਾ ਸੂਟ ਹੈ। ਤੁਸੀਂ ਇਹਦੇ ਨਾਲ ਪਲੇਨ ਬਾਟਮ ਵੀ ਲੈ ਸਕਦੇ ਆ ਸਾਡੇ ਕੋਲੋਂ, ਵਾਈਟ ਬਾਟਮ ਲਾ ਲਓ, ਇਹ ਮਹਿਰੂਨ ਜੀ ਬਾਟਮ ਲਾ ਲਓ। ਕਿਸੇ ਕੋਲ ਵਾਈਟ ਸਲਵਾਰ ਹੁੰਦੀ ਹੈ ਤਾਂ ਤੁਸੀਂ ਸਾਤੋਂ ਸ਼ਰਟ ਦਾ ਕੱਪੜਾ ਵੀ ਲੈ ਸਕਦੇ ਆ। ਬਹੁਤ ਸੋਹਣਾ ਸੂਟ ਹੈ ਜੀ, ਬਲੈਕ ਕਲਰ ਦਾ, ਨਿੱਕੀਆਂ ਬੂਟੀਆਂ ਵਾਲਾ ਸੂਟ ਹੈ, ਬਹੁਤ ਟ੍ਰੈਂਡ 'ਚ ਆ, ਬਹੁਤ ਸੋਹਣੇ ਲੱਗਦੇ ਆ ਜੀ ਇਹ ਪਾਏ ਵੇ। ਕੋਈ ਮੇਰੀਆਂ ਭੈਣਾਂ ਪੜ੍ਹਦੀਆਂ, ਕਾਲਜ ਜਾਂਦੀਆਂ, ਜੋਬ ਕਰਦੀਆਂ, ਬਹੁਤ ਸੋਹਣੀ ਕਾਟਨ ਹੈ ਜੀ। ਇਹਦੇ ਵਿੱਚ ਲਾਈਨਿੰਗ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਕਿਸੇ ਨੂੰ ਵੀ ਸੂਟ ਦੀ ਨੀਡ ਹੋਵੇ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ ਜੀ। ਬਹੁਤ ਸੋਹਣਾ। ਸਭ ਤੋਂ ਇੱਕ ਹੋਰ ਜ਼ਰੂਰੀ ਗੱਲ ਜੀ, ਸਾਡਾ ਕੰਮ ਬਹੁਤ ਜੈਨੂਅਨ ਹੈ ਜੀ। ਇਹ ਨਹੀਂ ਹੈ ਵੀ ਜੀ ਅਸੀਂ ਕੋਈ ਠੱਗੀ ਠੋਰੀ ਵਾਲਾ ਕੰਮ ਹੈ। ਜਦੋਂ ਤੁਸੀਂ ਸਾਡੇ ਕੋਲ ਸੂਟ ਆਰਡਰ ਕਰਦੇ ਆ, ਟੈਨਸ਼ਨ ਫਰੀ ਹੋ ਕੇ ਕਰੋ, ਸੂਟ ਤੁਹਾਡੇ ਤੱਕ ਜ਼ਰੂਰ ਪਹੁੰਚੂਗਾ। ਹਾਂ, ਜੇ ਕੋਈ ਪ੍ਰੋਬਲਮ ਵੀ ਹੁੰਦੀ ਹੈ ਤਾਂ ਤੁਹਾਡੀ ਪੇਮੈਂਟ ਵੀ ਵਾਪਸ ਕਰੂੰਗੇ ਵੀ ਸੂਟ ਤੁਹਾਡੇ ਤੱਕ ਨਹੀਂ ਪਹੁੰਚਿਆ, ਐਵੇਂ ਦੀ ਗੱਲ ਨਹੀਂ ਹੈ। ਸੂਟ ਬਹੁਤ ਹੀ ਜ਼ਿਆਦਾ ਵਧੀਆ ਹੈ ਜੀ। ਅਗਲਾ ਕਲਰ ਚੈੱਕ ਕਰੋ ਜੀ, ਬਹੁਤ ਪਿਆਰਾ ਕਲਰ ਹੈ ਜੀ, ਬਹੁਤ ਸੋਹਣਾ। ਕਿਸੇ ਵੀ ਮੇਰੀ ਭੈਣ ਨੇ ਪਾਉਣਾ ਹੋਵੇ ਨਾ, ਬਹੁਤ ਪਿਆਰਾ ਸੂਟ ਹੈ ਜੀ। ਸੂਟ ਦਾ ਤੁਸੀਂ ਕਲਰ ਚੈੱਕ ਕਰੋ ਜੀ, ਗਰਮੀ ਦੇ ਇਹਦੇ ਨਾਲ ਨਾ ਤੁਸੀਂ ਬਲੈਕ ਕਲਰ ਦਾ ਵੀ ਦੁਪੱਟਾ ਲੈ ਸਕਦੇ ਆ। ਬਲੈਕ ਕਲਰ ਦੀ ਇਹ ਡੱਬੀ ਕਲਰ ਬਲੈਕ ਹੈ ਜੀ। ਕੋਈ ਬਲੈਕ ਤੁਹਾਡੇ ਕੋਲ ਦੁਪੱਟਾ ਪਿਆ ਜੀ, ਉਹਦੇ ਨਾਲ ਇਹ ਸੂਟ ਤੁਸੀਂ ਰੈਡੀ ਕਰਾਓ ਬਲੈਕ ਲੈਸ ਲਵਾ ਕੇ। ਸੂਟ ਦੀ ਦੇਖਿਓ ਕਿੰਨੀ ਸੋਹਣੀ ਲੁੱਕ ਆਊਗੀ ਜੀ। ਬਹੁਤ ਸੋਹਣਾ ਆਲ ਓਵਰ ਸੂਟ ਹੈ ਜੀ। ਤੁਸੀਂ ਇਹਦੇ ਨਾਲ ਪਲੇਨ ਬਾਟਮ ਵੀ ਖਰੀਦ ਸਕਦੇ ਆ ਸਾਤੋਂ, ਵੀ ਸਾਨੂੰ ਆਹ ਬਾਟਮ ਲਗਾ ਕੇ ਦੇ ਦਿਓ। ਉਹਦਾ ਰੇਟ ਦਾ ਥੋੜ੍ਹਾ ਬਹੁਤਾ ਫਰਕ ਪੈ ਜਾਂਦਾ ਹੁੰਦਾ, ਜ਼ਿਆਦਾ ਨਹੀਂ ਜੀ, ਘੱਟ ਵੀ ਸਕਦਾ, ਥੋੜ੍ਹਾ ਬਹੁਤਾ ਵੱਧ ਵੀ ਸਕਦਾ 50 ਰੁਪਏ। ਕਿਸੇ ਮੇਰੀ ਭੈਣ ਨੂੰ ਇਹ ਸੂਟਾਂ ਦੀ ਨੀਡ ਹੋਵੇ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ ਜੀ, ਬਹੁਤ ਪਿਆਰੀ ਕਾਟਨ ਹੈ ਜੀ। ਬਹੁਤ ਸੋਹਣੇ ਸੋਹਣੇ ਕਲਰ ਲੈ ਕੇ ਆਉਂਦੇ ਆ ਜੀ ਤੁਹਾਡੇ ਵਾਸਤੇ, ਬਹੁਤ ਹੀ ਪਿਆਰੇ ਕਲਰ, ਬਹੁਤ ਸੋਹਣੇ ਕਲਰ ਹੈ ਜੀ। ਤੁਸੀਂ ਇੱਦਾਂ ਦੇ ਸੂਟ ਪਾ ਕੇ ਨਾ, ਬਹੁਤ ਸੋਹਣੀ ਕੂਲ ਕੂਲ ਜਿਹੇ ਸੂਟ ਹੈ ਜੀ। ਇੱਦਾਂ ਨਹੀਂ ਹੈ ਵੀ ਬਹੁਤ ਹੈਵੀ ਹੈ ਇਹ, ਬਿਲਕੁਲ ਲਾਈਟ weight ਦੇ ਤੁਹਾਨੂੰ ਸੂਟ ਮਿਲਣਗੇ ਜੀ। ਬਹੁਤ ਪਿਆਰੀ ਕਾਟਨ ਹੈ ਜੀ। ਇਹ ਗਰਮੀ ਬਹੁਤ ਹੈ ਜੀ, ਇੱਦਾਂ ਦੇ ਹੀ ਸੂਟ ਪਾਉਣੇ ਨੂੰ ਮਨ ਕਰਦਾ ਹੈ ਜੀ। ਰੇਂਜ ਵੀ ਇਹਨਾਂ ਦੀ ਬਹੁਤ ਘੱਟ ਹੈ। ਕਿਸੇ ਮੇਰੀ ਭੈਣ ਨੂੰ ਇਹਨਾਂ 'ਚ ਕੋਈ ਸੂਟ ਪਸੰਦ ਆਉਂਦਾ ਤਾਂ ਸਾਤੋਂ ਰੇਟ ਕਨਫਰਮ ਕਰ ਸਕਦੇ ਆ ਜੀ। ਦੂਜਾ ਹੈਗਾ ਜੀ ਬਹੁਤ ਸੋਹਣਾ ਗ੍ਰੀਨ ਕਲਰ ਦਾ ਸੂਟ। ਇਹ ਹੈਗਾ ਜੀ ਗ੍ਰੀਨ ਕਲਰ ਦਾ ਸੂਟ, ਕਿੰਨਾ ਪਿਆਰਾ ਸੂਟ ਹੈ ਦੇਖੋ ਜੀ ਗ੍ਰੀਨ ਕਲਰ ਦਾ, ਬਹੁਤ ਸੋਹਣਾ ਡਿਜ਼ਾਈਨਿੰਗ ਹੈ। ਇਹਦੇ ਨਾਲ ਆਫ ਵਾਈਟ ਸਲਵਾਰ ਵੀ ਚੱਲ ਸਕਦੀ ਹੈ। ਆਫ ਵਾਈਟ ਆਲ ਓਵਰ ਲੈਣਾ ਚਾਹੁੰਦੇ ਆ ਤਾਂ ਆਲ ਓਵਰ ਵੀ ਸੂਟ ਇਹ ਬਹੁਤ ਪਿਆਰਾ ਬਣੂਗਾ ਜੀ, ਬਹੁਤ ਸੋਹਣਾ, ਬਹੁਤ ਪਿਆਰੀ ਕਾਟਨ ਹੈ ਜੀ। ਮੈਨੂੰ ਉਮੀਦ ਹੈ ਕਿ ਫੋਨ ਤੁਹਾਨੂੰ ਬਿਲਕੁਲ ਕਲਰ ਸਹੀ ਦਿਖਦੇ ਹੋਣਗੇ, ਬਿਲਕੁਲ ਵੀ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਇਹ ਕਲਰ ਚੈੱਕ ਕਰੋ ਜੀ ਇੱਕ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਵੀ ਹੈ ਵਿੱਚ ਜੀ, ਬਹੁਤ ਸੋਹਣੀ, ਬਹੁਤ ਜ਼ਿਆਦਾ। ਥੋੜ੍ਹਾ ਜਿਹਾ ਵਿੱਚ ਗੋਲਡਨ ਜਿਹਾ ਟੱਚ ਦਿੱਤਾ ਹੋਇਆ, ਆਫ ਵਾਈਟ ਪ੍ਰਿੰਟ ਹੋਈ ਵੀ ਆ। ਬਹੁਤ ਸੋਹਣਾ ਸੂਟ ਹੈ ਜੀ। ਇੱਕ ਕਲਰ ਤੁਹਾਨੂੰ ਕਾਟਨ ਵਿੱਚ ਇਹ ਮਿਲੂਗਾ ਜੀ। ਬਹੁਤ ਸੋਹਣੀ ਕਾਟਨ ਹੈ ਜੀ, ਬਹੁਤ ਹੀ ਪਿਆਰੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਕਿਸੇ ਮੇਰੀ ਮੰਮੀਆਂ ਨੇ ਪਾਉਣਾ ਹੋਵੇ, ਬਹੁਤ ਪਿਆਰਾ ਕਲਰ ਹੈ ਜੀ। ਦੇਖੋ ਬਹੁਤ ਸੋਹਣਾ, ਚਾਹੇ ਇਹਨੂੰ ਗਰਲਸ ਲੁੱਕ ਦੇ ਦਿਓ, ਚਾਹੇ ਇਹਨੂੰ ਆਲ ਓਵਰ ਸਟਿਚ ਕਰੋ, ਜਿਵੇਂ ਮਰਜ਼ੀ ਪਾਓ, ਬਹੁਤ ਪਿਆਰਾ ਪ੍ਰਿੰਟ ਮਿਲੂਗਾ। ਕਲਰ ਚੈੱਕ ਕਰੋ ਜੀ ਕਿੰਨਾ ਪਿਆਰਾ ਹੈ। ਕੋਈ ਇਹਨਾਂ ਦੇ ਕਲਰ ਨਹੀਂ ਛੇਤੀ ਖਰਾਬ ਹੋਣੇ ਜੀ। ਮੈਂ ਇਹ ਨਹੀਂ ਕਹਿੰਦੀ ਵੀ ਹੋਣੇ ਹੀ ਨਹੀਂ, ਕਿਉਂਕਿ ਕਾਟਨ ਚਾਹੇ ਤੁਸੀਂ 5000 ਵਾਲੀ ਲੈ ਜਾਓ, ਕਲਰ ਉਹਨਾਂ ਦਾ ਹੌਲੀ ਹੌਲੀ ਡੱਲ ਹੁੰਦਾ ਹੀ ਆ। ਪਰ ਇਹ ਨਹੀਂ ਹੈ ਵੀ ਦੋ ਧੋਆਂ ਤੇ ਬਾਅਦ ਚ, 10 ਧੋਆਂ ਤੇ ਬਾਅਦ ਤੁਹਾਡਾ ਸੂਟ ਖਰਾਬ ਹੋ ਜਾਊਗਾ। ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਪਿਆਰਾ ਕੱਪੜਾ ਹੈ ਜੀ। ਤੁਸੀਂ ਇਹ ਜ਼ਰੂਰ ਫਾਇਦਾ ਉਠਾਇਓ। ਕਈ ਵਾਰ ਹੁੰਦਾ ਨਾ ਕੋਈ ਕੱਪੜਾ ਬਹੁਤ ਪਿਆਰਾ ਹੁੰਦਾ, ਜਿਵੇਂ ਅਸੀਂ ਇਕੱਠਾ ਕੱਪੜਾ ਲੈਂਦੇ ਹਾਂ ਜੀ, ਵਿੱਚ ਬਹੁਤ ਸੂਟ ਐਵੇਂ ਦੇ ਮਿਲ ਜਾਂਦੇ ਆ ਸਾਨੂੰ ਜਿਨ੍ਹਾਂ ਦਾ ਕੱਪੜਾ ਬਹੁਤ ਬੈਸਟ ਹੁੰਦਾ। ਇਹ ਬਹੁਤ ਵਧੀਆ ਕੁਆਲਿਟੀ ਦਾ ਸਟੈਂਪ ਵਾਲਾ ਕੱਪੜਾ ਮਿਲੂਗਾ ਜੀ ਤੁਹਾਨੂੰ, ਬਹੁਤ ਸੋਹਣਾ ਬ੍ਰਾਂਡਡ ਕੱਪੜਾ ਹੈ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਕਲਰ ਹੀ ਬਹੁਤ ਪਿਆਰਾ ਹੈ ਜੀ। ਇਹਨੂੰ ਤੁਸੀਂ ਆਲ ਓਵਰ ਵੀ ਬਣਾ ਸਕਦੇ ਆ, ਐਦਾਂ ਦੀ ਬਾਟਮ ਲਗਾ ਕੇ ਵੀ ਬਣਾ ਸਕਦੇ ਆ। ਜਿਵੇਂ ਤੁਸੀਂ ਡਾਰਕ ਦੁਪੱਟਾ ਲੈ ਲਓ, ਐਦਾਂ ਦੀ ਉਹ ਤੁਸੀਂ ਡਾਰਕ ਨਾਲ ਇਹਦੇ ਨਾਲ ਬਾਟਮ ਮੈਚ ਕਰ ਲਓ। ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਕਲਰ ਦੇਖਿਓ ਜੀ ਬਣੇ ਤੇ ਸੂਟ ਦੀ ਲੁੱਕ ਬਹੁਤ ਪਿਆਰੀ ਆਉਣੀ ਆ।
ਜਿਵੇਂ ਅੱਜ ਕੱਲ੍ਹ ਲੈਸ ਦਾ ਬਹੁਤ ਟ੍ਰੈਂਡ ਹੈ ਜੀ, ਤੁਸੀਂ ਐਦਾਂ ਦੀ ਲੈਸ ਲਵਾ ਕੇ ਇਹਨੂੰ ਸੂਟ ਨੂੰ ਥੱਲੇ ਵੀ, ਚਾਕਾਂ ਤੇ ਵੀ ਲਵਾਓ, ਘੇਰੇ ਤੇ ਵੀ ਲਵਾਓ, ਨਾਲ ਐਦਾਂ ਦੀ ਸਲਵਾਰ ਲੈ ਲਓ, ਚਾਹੇ ਇਹਨੂੰ ਆਲ ਓਵਰ ਬਣਾ ਕੇ ਐਦਾਂ ਦਾ ਦੁਪੱਟਾ ਲੈ ਲਓ ਜੀ। ਸੂਟ ਦੀ ਲੁੱਕ ਬਹੁਤ ਪਿਆਰੀ ਬਣ ਕੇ ਆਊਗੀ ਜੀ। ਬਹੁਤ ਸੋਹਣਾ ਸੂਟ ਹੈ ਜੀ, ਕਿਸੇ ਨੂੰ ਪਸੰਦ ਹੋਵੇ ਤਾਂ ਤੁਸੀਂ ਬਾਏ ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਜੀ ਇਹ ਸੂਟ ਹੈਗਾ ਮਸਲੀਨ ਦਾ ਜੀ। ਸ਼ਰਟ ਮਸਲੀਨ ਦੀ ਹੈ ਜੀ, ਬਹੁਤ ਸੋਹਣੀ ਸ਼ਰਟ ਹੈ ਜੀ ਮਸਲੀਨ ਦੀ। 2.5 ਮੀਟਰ ਸ਼ਰਟ ਮਿਲੂਗੀ ਜੀ ਤੁਹਾਨੂੰ, 2.5 ਮੀਟਰ ਤੁਹਾਨੂੰ ਬਾਟਮ ਦਾ ਕੱਪੜਾ ਮਿਲੂਗਾ। ਇਹ ਮਤਲਬ ਕਿ ਅਸੀਂ ਇਹਦੇ ਨਾਲ ਚਿਕਨ ਦੀ ਬਾਟਮ ਲਾਈ ਆ, ਕਿਉਂਕਿ ਚਿਕਨ ਨਾਲ ਬਹੁਤ ਸੋਹਣੀ ਲੁੱਕ ਆਉਂਦੀ ਹੈ ਇਹਦੀ। ਜੇ ਕਿਸੇ ਨੂੰ ਚਿਕਨ ਨਹੀਂ ਪਸੰਦ ਤਾਂ ਤੁਸੀਂ ਪਲੇਨ ਵਾਈਟ ਵੀ ਲਵਾ ਸਕਦੇ ਆ, ਕਿਉਂਕਿ ਜਿਵੇਂ ਇਹਨੂੰ ਤੁਹਾਨੂੰ ਪੌਂਚਿਆਂ ਤੇ ਕੁਝ ਵੀ ਕਰਵਾਉਣ ਦੀ ਜ਼ਰੂਰਤ ਨਹੀਂ। ਤੁਸੀਂ ਚਿਕਨ ਦੀ ਸਲਵਾਰ ਐਦਾਂ ਹੀ ਬਣਾ ਲਓ, ਇਹ ਸ਼ਰਟ ਪਾ ਲਓ। ਚਿਕਨ ਦੀ ਸਲਵਾਰ ਇੱਕ ਤੁਹਾਡੇ ਕੋਲ ਵਧੀਆ ਬਣੀ ਵੀ ਹੋਊਗੀ, ਇੱਕ ਦੁਪੱਟਾ ਪਿਆ ਹੋਊਗਾ, ਉਹਦੇ ਨਾਲ ਤੁਸੀਂ ਕਿੰਨੀਆਂ ਹੀ ਸ਼ਰਟਾਂ ਪਾ ਸਕਦੇ ਆ ਜੀ। ਇੱਕ ਬਾਟਮ ਇਹ ਚਿਕਨ ਵਾਲੀ ਤਿਆਰ ਕਰਕੇ ਰੱਖੋ, ਉਹਦੇ ਨਾਲ ਦੋ ਤਿੰਨ ਸ਼ਰਟਾਂ ਆਰਾਮ ਨਾਲ ਆਪਾਂ ਚੇਂਜ ਕਰਕੇ ਪਾ ਸਕਦੇ ਹਾਂ। ਸੂਟ ਆਪਣਾ ਇਦਾਂ ਲੱਗਦਾ ਵੀ ਬਦਲੀ ਹੋ ਗਿਆ, ਹਨਾ। ਬਹੁਤ ਸੋਹਣਾ ਸੂਟ ਹੈ ਜੀ, ਮਸਲੀਨ ਦੀ ਸ਼ਰਟ ਹੈ ਜੀ, ਚਿਕਨ ਦੀ ਨਾਲ ਬਾਟਮ ਹੈ। ਕਿਸੇ ਮੇਰੀ ਭੈਣ ਨੂੰ ਨੀਡ ਹੋਵੇ ਤਾਂ ਇਹ ਜ਼ਰੂਰ ਬਾਏ ਕਰੋ। ਕਲਰ ਦੇਖੋ ਜੀ, ਇਹ ਤੁਸੀਂ ਛੋਟੇ ਮੋਟੇ ਫੰਕਸ਼ਨ ਤੇ ਪਾ ਸਕਦੇ ਆ। ਜਿਵੇਂ ਉਹ ਸੂਟ ਆਪਣੇ ਡੇਲੀ ਵੇਅਰ ਵਾਲੇ ਸੀਗੇ, ਉਹਨੂੰ ਆਪਾਂ ਸਕੂਲ, ਕਾਲਜ, ਡਿਊਟੀ ਜਾਣ ਲੱਗੀਆਂ ਪਾ ਸਕਦੇ ਹਾਂ। ਇਹ ਆਪਾਂ ਸੂਟ ਇਹਦੇ ਨਾਲ ਵਾਈਟ ਕਲਰ ਦਾ ਬਹੁਤ ਸੋਹਣਾ ਦੁਪੱਟਾ ਰੈਡੀ ਕਰੋ, ਲੈਸ ਵਗੈਰਾ ਲਾ ਕੇ ਸੂਟ ਦੀ ਲੁੱਕ ਬਹੁਤ ਸੋਹਣੀ ਬਣ ਕੇ ਆਊਗੀ। ਅਸੀਂ ਤੁਹਾਨੂੰ ਐਦਾਂ ਦਾ ਸੂਟ ਅਸੀਂ ਕਿਸੇ ਕਸਟਮਰ ਦਾ ਬਣਾਇਆ ਏ, ਅਸੀਂ ਉਹਦੀ ਤੁਹਾਨੂੰ ਲੁੱਕ ਜ਼ਰੂਰ ਦਿਖਾਉਂਗੇ ਵੀ ਇਹ ਕਿੱਦਾਂ ਦਾ ਬਣ ਕੇ ਤਿਆਰ ਹੋਇਆ ਏ ਜੀ, ਠੀਕ ਹੈ। ਹੋਰ ਜੀ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੀ। ਤੁਸੀਂ ਟੈਨਸ਼ਨ ਫਰੀ ਹੋ ਕੇ ਸਾਡੇ ਤੋਂ ਕੱਪੜਾ ਬਾਏ ਕਰੋ ਜੀ, ਤੁਹਾਨੂੰ ਕੱਪੜਾ ਮਿਲੇ ਤੋਂ ਬਾਅਦ ਪਤਾ ਲੱਗੂਗਾ ਕਿ ਸਾਡਾ ਕੱਪੜਾ ਕਿੱਦਾਂ ਦਾ ਹੁੰਦਾ। ਆਹ ਦੇਖੋ ਜੀ, ਮਸਲੀਨ ਬਹੁਤ ਤਰ੍ਹਾਂ ਦੀ ਆ। ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਕਲੀਅਰ ਕਰਨੀ ਆ, ਕਿਉਂਕਿ ਤੁਸੀਂ ਸੋਚੋਗੇ ਮਸਲੀਨ ਸਾਰਾ ਮਸਲੀਨ, ਨਹੀਂ ਜੀ, ਮਸਲੀਨ ਬਹੁਤ ਤਰ੍ਹਾਂ ਦੀ ਆ। ਆ ਬਕਾਇਦਾ ਤੁਹਾਨੂੰ ਇੱਥੇ ਸਟੈਂਪ ਲੱਗੀ ਵੀ ਮਿਲੂਗੀ। ਜਿਹੜੀ ਡੁਪਲੀਕੇਟ ਮਸਲੀਨ ਹੁੰਦੀ ਹੈ ਨਾ, ਉਹਦੇ ਤੇ ਤੁਹਾਨੂੰ ਕੋਈ ਸਟੈਂਪ ਨਹੀਂ ਮਿਲੂਗੀ, ਸਿਰਫ ਕਾਪੀ। ਇਹ ਇੰਨਾ ਲਾਈਟ ਵੇਟ ਸੂਟ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਹੈ ਜੀ, ਕੋਈ ਇਹਦੇ ਵਿੱਚ ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ। ਹੋਰ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੀ। ਕਿਸੇ ਨੇ ਸੂਟ ਦੀ ਸਟਿਚਿੰਗ ਕਰਾਉਣੀ ਆ, ਉਹ ਵੀ ਸਾਡੇ ਤੋਂ ਕਰਵਾ ਸਕਦਾ ਹੈ। ਤੁਸੀਂ ਸੂਟ ਪਸੰਦ ਕਰੋ, ਆਪਣਾ ਨਾਪ ਸੈਂਡ ਕਰ ਦਿਓ ਜੀ, ਅਸੀਂ ਤੁਹਾਨੂੰ ਸੂਟ ਸਟਿਚ ਕਰਕੇ ਭੇਜ ਦੂੰਗੇ ਜੀ, ਠੀਕ ਹੈ। ਹੋਰ ਤੁਸੀਂ ਐਦਾਂ ਨਾ ਸੋਚਣਾ ਵੀ ਇਹ ਕੰਮ ਗਲਤ ਹੈ ਜਾਂ ਐਦਾਂ ਘੱਟ ਰੇਟ ਦਾ ਕਰਦੇ ਆ ਜਾਂ ਘੱਟ ਦੀ ਸਿਲਾਈ। ਨਹੀਂ ਜੀ, ਸਾਡਾ ਸਾਰਿਆਂ ਲਈ ਇੱਕੋ ਰੇਟ ਹੈ, ਚਾਹੇ ਕੋਈ ਫੋਰਨ ਬੈਠਾ, ਚਾਹੇ ਕੋਈ ਇੰਡੀਆ ਬੈਠਾ, ਚਾਹੇ ਸਾਡੇ ਕੋਲ ਬਿਲਕੁਲ ਨੇੜੇ ਤੇ ਕਸਟਮਰ ਆਉਂਦਾ ਹੈ। ਕਈ ਭੈਣਾਂ ਦੇ ਦਿਮਾਗ 'ਚ ਆਉਂਦਾ ਵੀ ਐਵੇਂ ਹੀ ਕੰਮ ਹੋਣਾ, ਇੰਨੀ ਘੱਟ ਸਟਿਚਿੰਗ। ਨਹੀਂ ਜੀ, ਐਦਾਂ ਦੀ ਕੋਈ ਗੱਲ ਨਹੀਂ ਹੈ। ਤੁਸੀਂ ਇੱਕ ਵਾਰ ਜ਼ਰੂਰ ਕਰਵਾ ਕੇ ਦੇਖਿਓ ਸਟਿਚਿੰਗ, ਸੂਟ ਸਾਤੇ ਬਾਏ ਕਰਕੇ ਦੇਖੋ, ਉਹ ਤੋਂ ਬਾਅਦ ਤੁਹਾਨੂੰ ਸਾਡਾ ਕੱਪੜਾ ਕੰਮ ਦਾ ਪਤਾ ਲੱਗ ਜੂਗਾ ਵੀ ਕਿਵੇਂ ਦਾ ਹੈ ਜੀ। ਸਤਿ ਸ਼੍ਰੀ ਅਕਾਲ ਜੀ।